ਓਹ ਲੋਗ ਨਾ ਕਾਕਾ ਜੀ ਹੁਸ਼ਿਆਰਪੁਰ ਸ਼ਹਿਰ ਤੇ ਚਾਰ ਵਿਅਕਤੀ ਇੱਕ ਤਾਂ ਹੋ ਜੂ ਸਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ来ਈ ਹੈ ਕਿੱਥੋਂ ਰੋਕੇ ਤੁਹਾਨੂੰ ਕਾਕਾ ਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ। ਤੁੰਨੂੰ ਕੋਈ ਰੱਬ ਨਾ ਕਰੇ। ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉੱਥੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਂਟੀ ਪਟ્રોલ ਪੁਲਿਸਾਂ ਦੀ ਨਾ ਤੁਸੀਂ ਬ੍ਰੇਕ ਲਾ ਸਕਦੇ ਜੀ। ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੀ। ਠੀਕ ਹੈ? ਤੇ ਮੋਟਰਸਾਈਕਲ ਤੁਹਾਡਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੱਤਰ ਲਿਆਓਗੇ? ਆਜਾ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਾਓ। ਠੀਕ ਹੈ? ਆ ਗ੍ਰਿਪਸ ਤੁਹਾਡਾ ਪਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ 'ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਤੇ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ 'ਚ 9 ਲਾਉਣਾ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਬਰ ਮਾਣੋ ਹਾਲੋ ਥੈਂਕ ਯੂ ਜੀ ਓਹ ਤਾਤਾ ਜੀ ਪਸ਼ਾਰਪੁਰ ਸ਼ਾਇਰ ਤੇ ਚਾਰ ਵਿਅਕਤੀ ਇੱਕ ਤਾਂ ਹੋ ਜੂ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ ਲਈ ਹੈ ਕਿੱਥੋਂ ਰੁਕਿਆ ਤੁਹਾਨੂੰ 타카 ਜੀ ਜੋ ਮਰਜੀ ਹੋਵੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਦੰਦੇ ਬੈਠਣੇ ਆ। ਸੰ ਨੂੰ ਕੋਈ ਰੱਤ ਨਾ ਕਰੇ। ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਦੋ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਡੀ ਹੈ ਪਟ્રોલ ਵਾਲੀ ਟੈਂਕੀ ਨਾ ਤੁਸੀਂ ਬ੍ਰੇਕ ਲਾ ਸਕਦੇ ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਠੀਕ ਹੈ ਉਸੇ ਮੋਟਰਸਾਈਕਲ ਤੋਂ ਅੱਡ ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਲਿਆਉਗੇ ਅੱਜ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਾਓ ਠੀਕ ਹੈ ਆ ਗ੍ਰਿਪ ਤੁਹਾਡਾ ਪਿਆਰਾ ਇਹਨੂੰ ਮੇਰੇ ਪੁੱਤ ਆਪਣੀ ਥੇਹ ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੂੰ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਉਣਾ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਦ ਮਾਣਾ ਹਾਲੋ ਥੈਂਕ ਯੂ ਜੀ